ਇੱਕ ਤੁਹਾਡੇ ਜਰੀਏ ਮੈਂ ਕ੍ਰਿਮੀਨਲਸ ਨੂੰ ਮੈਸੇਜ ਦੇਣਾ ਚਾਹੁੰਦਾ, ਆਪਦੇ ਆਦਤਾਂ ਦੇ ਵਿੱਚ ਸੁਧਾਰ ਕਰੋ। ਸਾਡੀ ਨੀਅਤ ਤੇ ਨੀਤੀ ਬੜੀ ਸਪਸ਼ਟ ਹੈ। ਕਿਸੇ ਵੀ ਲੈਵਲ ਤੇ ਜਿਹੜਾ ਕ੍ਰਾਈਮ ਪੇਸ਼ ਕਰਨ ਵਾਲਾ ਬੰਦਾ, ਉਹਨੂੰ ਜ਼ੀਰੋ ਟੋਲਰੈਂਸ ਤੇ ਜ਼ੀਰੋ ਰਿਆਇਤ ਉਹ ਹੈਗੀ ਹੈ। ਉਹਦੇ ਵਿੱਚ ਅਸੀਂ ਜਿਹੜਾ ਜਿੰਨਾ ਕਾਨੂੰਨੀ ਤੌਰ ਤੇ ਸਖਤ ਜਿਹੜੀ ਕਾਰਵਾਈ ਹੈ, ਅਸੀਂ ਉਹਨੂੰ ਕਰਾਂਗੇ। ਤੇ ਉਹਦੇ ਨਾਲ ਨਾਲ ਇਹਦੇ 'ਚ ਪਬਲਿਕ ਨੂੰ ਵੀ ਮੈਂ ਰਿਕੁਐਸਟ ਕਰੂੰਗਾ ਤੁਹਾਡੇ ਜ਼ਰੀਏ, ਉਹਦੇ 'ਚ CCTV ਜਿੰਨੇ ਵੱਧ ਲੱਗਣਗੇ ਉਨਾ ਹੀ ਸਾਡਾ ਫਾਇਦਾ ਹੈ, ਕਿਉਂਕਿ CCTV ਉਹ ਸੰਤਰੀ ਹੈ ਜਿਹੜਾ ਨਾ ਰਾਤ ਨੂੰ ਸੌਂਦਾ ਅਤੇ ਨਾ ਮੀਂਹ ਦੇ ਵਿੱਚ ਅੰਦਰ ਜਾਂਦਾ, ਨਾ ਠੰਡ ਦੇ ਵਿੱਚ ਅੰਦਰ ਜਾਂਦਾ। ਅਤੇ ਉਹਦੇ ਨਾਲ CCTV crime detection ਦੇ ਵਿੱਚ ਮੇਜਰ ਰੋਲ ਹੁੰਦਾ। ਉਹ ਕ੍ਰਿਮੀਨਲ 100 ਤਰੀਕੇ ਅਪਣਾਉਂਦਾ। ਉਹਦੇ 'ਚ ਸਾਡੇ ਕਈ ਟੈਕਨੀਕਲ ਤਰੀਕੇ ਆ ਜਿਨ੍ਹਾਂ ਨਾਲ ਅਸੀਂ ਉਹਨਾਂ ਨੂੰ ਬਾਅਦ ਦੇ ਵਿੱਚ ਟਰੇਸ ਵੀ ਕਰਦੇ ਹਾਂ, ਪਰ ਜਿੰਨੇ ਜਿਹੜੇ ਅਫੋਰਡ ਕਰਦੇ ਆ ਲੋਕ, ਉਹ CCTV ਲਵਾਉਣ। ਅਤੇ ਦੂਜੀ ਗੱਲ ਇਹ ਆ ਵੀ ਉਹਦੇ ਵਿੱਚੋਂ ਇਹ ਜਿਹੜਾ ਕ੍ਰਾਈਮ ਹੋਇਆ, ਉਹ ਸਾਰਾ ਅਸੀਂ ਉਹਨੂੰ ਇੱਕ ਦਿਨ ਦੇ ਵਿੱਚ ਉਹਨੂੰ ਮਤਲਬ ਬਸਟ ਕਰਨ ਦੇ ਵਿੱਚ ਕਾਮਯਾਬ।
ਲੁਧਿਆਣਾ ਦੇ ਬਾਜਵਾ ਨਗਰ ਸਥਿਤ ਸਿੱਖੋਵਾਲ ਰੋਡ ਤੇ ਮਨੀ ਐਕਸਚੇਂਜਰ ਦੇ ਨਾਲ ਲੁੱਟ ਦੀ ਵਾਰਦਾਤ ਨੂੰ ਸੁਲਝਾਉਂਦੇ ਹੋਏ ਪੁਲਿਸ ਨੇ ਦੋ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਕੋਲੋਂ 1 ਲੱਖ ਰੁਪਇਆ, ਘਟਨਾ ਦੇ ਵਿੱਚ ਵਰਤੇ ਜਾਣ ਵਾਲੇ ਹਥਿਆਰ ਅਤੇ ਵਾਹਨ ਵੀ ਬਰਾਮਦ ਕੀਤੇ ਗਏ ਨੇ। ਇਸ ਘਟਨਾ ਨੂੰ 7 ਆਰੋਪੀਆਂ ਦੇ ਵੱਲੋਂ ਅੰਜਾਮ ਦਿੱਤਾ ਗਿਆ ਸੀ, ਜਿਸ ਦੇ ਵਿੱਚ 2 ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿੱਤਾ ਹੈ ਤੇ ਜਦਕਿ 5 ਲੋਕਾਂ ਦੀ ਗ੍ਰਿਫਤਾਰੀ ਜਿਹੜੀ ਹੈ ਉਹ ਹਲੇ ਬਾਕੀ ਹੈ। ਇਸ ਗੱਲ ਦਾ ਖੁਲਾਸਾ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਮਨਦੀਪ ਸਿੰਘ ਸਿੱਧੂ ਨੇ ਇੱਕ ਪ੍ਰੈਸ ਕਾਨਫਰੰਸ ਦੇ ਦੁਆਰਾ ਕੀਤਾ ਹੈ। ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਆਰੋਪੀਆਂ ਦੇ ਵਿੱਚ ਇੱਕ ਪ੍ਰਿਤਪਾਲ ਸਿੰਘ ਉਰਫ ਪ੍ਰਿੰਸ ਹੈ, ਜੋ ਕੁਝ ਸਾਲ ਪਹਿਲਾਂ ਆਪਣਾ ਇੱਕ ਵੈਬ ਚੈਨਲ ਚਲਾਉਂਦਾ ਸੀ ਅਤੇ ਦੂਸਰਾ ਆਰੋਪੀ ਮੁਕੇਸ਼ ਕੁਮਾਰ, ਜੋ ਇਸ ਪੂਰੀ ਵਾਰਦਾਤ ਦਾ ਮਾਸਟਰਮਾਈਂਡ ਹੈ, ਜੋ ਇੱਕ ਜਿਮ ਦੇ ਵਿੱਚ ਕੰਮ ਕਰਦਾ ਹੈ ਤੇ ਬਹੁਤ ਜਲਦੀ ਅਮੀਰ ਬਣਨ ਦੇ ਲਾਲਚ ਵਿੱਚ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ।
ਜਿਹੜੀ ਇੱਕ ਇੱਥੇ ਜਿਹੜੀ ਦਰੇਸੀ ਗਰਾਊਂਡ ਪੁਲਿਸ ਸਟੇਸ਼ਨ ਦੇ ਵਿੱਚ ਉਹਦੇ 'ਚ ਉਹਨੂੰ ਇੱਕ ਵਾਰਦਾਤ ਹੋਈ ਸੀ, ਜਿਹਦੇ 'ਚ ਮਨੀ ਐਕਸਚੇਂਜ ਵਾਲਾ ਸਵੇਰੇ 7:30 ਵਜੇ ਜਦੋਂ ਦੁਕਾਨ ਖੋਲ੍ਹ ਰਿਹਾ ਸੀ ਤਾਂ ਉਹਦੇ ਵਿੱਚ ਉਹਨੂੰ ਜਦੋਂ ਉਹ ਸ਼ਟਰ ਖੋਲ੍ਹਣ ਲੱਗਿਆ ਤਾਂ ਉਹਦੇ 'ਤੇ ਅਟੈਕ ਕਰਕੇ, ਜਿਹੜਾ ਕਿ ਕਿਰਪਾਨ ਨਾਲ ਅਟੈਕ ਕੀਤਾ ਸੀ। ਅਟੈਕ ਕਰਨ ਤੋਂ ਬਾਅਦ ਉਹਦਾ ਇੱਕ ਬੈਗ ਖੋਹ ਕੇ ਤਿੰਨ ਜਿਹੜੇ ਟੂ ਵੀਲਰਸ 'ਤੇ ਆਏ ਸੀ, 7 ਬੰਦੇ ਸੀ ਉਹ, ਉਹਨਾਂ ਨੇ ਉਹਦੇ 'ਤੇ ਪੈਸਿਆਂ ਦਾ ਬੈਗ ਖੋਹ ਕੇ ਚਲੇ ਗਏ ਸੀ। ਉਦੋਂ ਬਾਅਦ ਪਤਾ ਲੱਗਿਆ ਵੀ 2 ਲੱਖ ਰੁਪਇਆ ਉਹਦੇ ਵਿੱਚ ਸੀ। ਅਤੇ ਲੁਧਿਆਣਾ ਪੁਲਿਸ ਨੇ, ਜਿਹਦੇ 'ਚ ਸਾਡੇ JCP city, DCP investigation ਅਤੇ ਇੱਕ ਰੁਪਿੰਦਰ ਜਿਹੜੇ ਹੈਗੇ ਆ ADCP investigation ਹੈ, ਉਹਨਾਂ ਨੇ ਅਤੇ CIA ਦੀ ਟੀਮ ਨੇ ਇਹਦੇ 'ਤੇ ਪੂਰੀ ਮਿਹਨਤ ਕੀਤੀ। ਉਹਦੇ 'ਚ ਸਾਨੂੰ CCTV footage ਮਿਲੇ, ਹੋਰ ਟੈਕਨੀਕਲੀ ਅਸੀਂ ਐਵੀਡੈਂਸ ਆਪਦੇ ਜ਼ਰੀਏ ਨਾਲ ਉਹ ਕਲੈਕਟ ਕੀਤਾ। ਉਹਦੇ ਵਿੱਚੋਂ ਸਾਰੇ ਅਕਿਊਜ਼ਡ ਆਇਡੈਂਟੀਫਾਈ ਕਰ ਲਏ। ਉਹ ਇਹਦੇ ਵਿੱਚ ਉਹਨੂੰ ਦੋ ਅਸੀਂ ਅਕਿਊਜ਼ਡ ਫੜ ਲਏ, 1 ਲੱਖ ਰੁਪਇਆ ਅਤੇ ਪਲੱਸ ਵੈਪਨ ਆਫ ਅਫੈਂਸ ਹੈ ਜਿਹੜਾ ਉਹ ਫੜਿਆ ਗਿਆ। ਇੱਕ ਉਹ ਕਾਰ ਫੜੀ ਜਿਹਦੇ 'ਚ ਪੈਸਾ ਬਾਅਦ 'ਚ ਟਰਾਂਸਫਰ ਕੀਤਾ, ਉਹ ਵੀ ਫੜ ਲਈ ਹੈ ਤੇ ਉਹਦੇ ਨਾਲ ਨਾਲ ਇੱਕ ਐਕਟਿਵਾ ਤੇ ਇੱਕ ਬੁਲਟ ਮੋਟਰਸਾਈਕਲ ਫੜ ਲਿਆ। ਇਹਦੇ ਵਿੱਚੋਂ ਜਿਹੜੇ ਦੋਨੇ ਦੋਸ਼ੀਆਂ ਦੇ ਵਿੱਚ ਜਿਹੜਾ ਇੱਕ ਜਿਹੜਾ ਹੈਗਾ ਪ੍ਰਿਤਪਾਲ ਸਿੰਘ ਪ੍ਰਿੰਸ, ਉਹ ਇੱਕ ਵੈਬ ਚੈਨਲ ਜਿਹੜਾ ਚਲਾਉਂਦਾ ਸੀਗਾ ਤੇ ਉਹ ਮੇਨ ਉਹਦੇ 'ਚ ਉਹਦੇ ਨਾਲ ਸੀ ਤੇ ਇੱਕ ਮੁਕੇਸ਼ ਕੁਮਾਰ ਸੀ। ਇਹ ਜਿਹੜੀ ਮੇਨ ਹੁਣ ਤੱਕ ਦੀ ਪੁੱਛਗਿੱਛ 'ਚ ਆਇਆ, ਮੁਕੇਸ਼ ਦੇ ਨੇੜੇ ਮਨੀ ਐਕਸਚੇਂਜ ਦੀ ਉਹ ਦੁਕਾਨ ਸੀ ਤੇ ਉਹਨੂੰ ਉਮੀਦ ਸੀ ਕਿ ਇੱਥੇ ਕੋਈ ਲਗਭਗ 5 ਤੋਂ 10 ਲੱਖ ਰੁਪਇਆ ਹੁੰਦਾ ਤੇ ਉਹਨਾਂ ਨੇ ਸਲਾਹ ਬਣਾ ਕੇ ਉਹਨੂੰ ਲੁੱਟਣ ਦੀ ਉਹ ਕੀਤਾ ਤੇ ਟੀਮ ਲੁਧਿਆਣਾ ਉਹਨੇ ਸਾਰਿਆਂ ਨੇ ਜ਼ੋਰ ਲਾ ਕੇ ਇਹਨੂੰ ਅਸੀਂ ਕੇਸ ਨੂੰ ਟਰੇਸ ਕਰਨ 'ਚ ਕਾਮਯਾਬ ਹੋਏ ਹਾਂ। ਲਗਭਗ ਇਹਨੂੰ ਕਹਿ ਦਿਓ ਇੱਕ ਦਿਨ ਦੇ ਵਿੱਚ ਵਿੱਚ ਅਸੀਂ ਸਾਰੀ ਰਾਤ ਹੀ ਲੱਗੇ ਰਹੇ ਹਾਂ, ਕੱਲ੍ਹ ਵੀ ਉਹਨੂੰ ਲੱਗੇ ਰਹੇ। ਇੱਕ ਦਿਨ ਦੇ ਵਿੱਚ ਅਸੀਂ 2 ਅਕਿਊਜ਼ ਫੜ ਲਏ ਆ, ਬਾਕੀ ਜਿਹੜੇ ਪੰਜੇ ਆਇਡੈਂਟੀਫਾਈਡ ਹੈ ਉਹ ਭੱਜੇ ਵੇ ਆ, ਪਰ ਉਹ ਜਦੋਂ ਮਾਰਕਡ ਹੈ ਹੁਣ ਉਹਨਾਂ ਨੂੰ ਅਸੀਂ ਫੜ ਲਾਂਗੇ। ਇੱਕ ਤੁਹਾਡੇ ਜ਼ਰੀਏ ਮੈਂ ਕ੍ਰਿਮੀਨਲਸ ਨੂੰ ਮੈਸੇਜ ਦੇਣਾ ਚਾਹੁੰਦਾ, ਆਪਦੇ ਆਦਤਾਂ ਦੇ ਵਿੱਚ ਸੁਧਾਰ ਕਰੋ। ਸਾਡੀ ਨੀਅਤ ਤੇ ਨੀਤੀ ਬੜੀ ਸਪਸ਼ਟ ਹੈ। ਕਿਸੇ ਵੀ ਲੈਵਲ 'ਤੇ ਜਿਹੜਾ ਕ੍ਰਾਈਮ ਪੇਸ਼ ਕਰਨ ਵਾਲਾ ਬੰਦਾ, ਉਹਨੂੰ ਜ਼ੀਰੋ ਟੋਲਰੈਂਸ ਤੇ ਜ਼ੀਰੋ ਰਿਆਇਤ ਉਹ ਹੈਗੀ ਹੈ। ਉਹਦੇ ਵਿੱਚ ਅਸੀਂ ਜਿਹੜਾ ਜਿੰਨਾ ਕਾਨੂੰਨੀ ਤੌਰ 'ਤੇ ਸਖਤ ਜਿਹੜੀ ਕਾਰਵਾਈ ਹੈ ਅਸੀਂ ਉਹਨੂੰ ਕਰਾਂਗੇ ਤੇ ਉਹਦੇ ਨਾਲ ਨਾਲ ਇਹਦੇ 'ਚ ਪਬਲਿਕ ਨੂੰ ਵੀ ਮੈਂ ਰਿਕੁਐਸਟ ਕਰੂੰਗਾ ਤੁਹਾਡੇ ਜ਼ਰੀਏ, ਉਹਦੇ 'ਚ CCTV ਜਿੰਨੇ ਵੱਧ ਲੱਗਣਗੇ ਉਨਾ ਹੀ ਸਾਡਾ ਫਾਇਦਾ ਹੈ, ਕਿਉਂਕਿ CCTV ਉਹ ਸੰਤਰੀ ਹੈ ਜਿਹੜਾ ਨਾ ਰਾਤ ਨੂੰ ਸੌਂਦਾ ਅਤੇ ਨਾ ਮੀਂਹ ਦੇ ਵਿੱਚ ਅੰਦਰ ਜਾਂਦਾ, ਨਾ ਠੰਡ ਦੇ ਵਿੱਚ ਅੰਦਰ ਜਾਂਦਾ ਅਤੇ ਉਹਦੇ ਨਾਲ CCTV crime detection ਦੇ ਵਿੱਚ ਮੇਜਰ ਰੋਲ ਹੁੰਦਾ। ਉਹ ਕ੍ਰਿਮੀਨਲ 100 ਤਰੀਕੇ ਅਪਣਾਉਂਦਾ। ਉਹਦੇ 'ਚ ਸਾਡੇ ਕਈ ਟੈਕਨੀਕਲ ਤਰੀਕੇ ਆ ਜਿਨ੍ਹਾਂ ਨਾਲ ਅਸੀਂ ਉਹਨਾਂ ਨੂੰ ਬਾਅਦ ਦੇ ਵਿੱਚ ਟਰੇਸ ਵੀ ਕਰਦੇ ਹਾਂ, ਪਰ ਜਿੰਨੇ ਜਿਹੜੇ ਅਫੋਰਡ ਕਰਦੇ ਆ ਲੋਕ ਉਹ CCTV ਲਵਾਉਣ। ਅਤੇ ਦੂਜੀ ਗੱਲ ਇਹ ਆ ਵੀ ਉਹਦੇ ਵਿੱਚੋਂ ਇਹ ਜਿਹੜਾ ਕ੍ਰਾਈਮ ਹੋਇਆ ਉਹ ਸਾਰਾ ਅਸੀਂ ਉਹਨੂੰ ਇੱਕ ਦਿਨ ਦੇ ਵਿੱਚ ਉਹਨੂੰ ਮਤਲਬ ਬਸਟ ਕਰਨ ਦੇ ਵਿੱਚ ਕਾਮਯਾਬ ਹੋਏ।
ਸਰ, ਕੀ ਰਿਕਵਰੀ ਕੀ ਹੋਈ ਹੈ ਜੀ ਇਹਨਾਂ ਕੋਲ? ਇਹਦਾ ਮੋਟਿਵ ਕੀ ਸੀ, ਕਾਰਨ ਕਰਨ ਦਾ?
ਕਾਰਨ ਇਹਦੇ ਵਿੱਚ ਇਹ ਕਹਿ ਸਕਦੇ ਹਾਂ ਵੀ ਛੇਤੀ ਜਿਹੜੇ ਇਹ ਯੰਗ, ਇਹਨਾਂ ਦੇ ਦੇਖੋ ਏਜ ਗਰੁੱਪ ਇੱਕ ਦਾ 31 ਸਾਲ ਹੈ, ਇੱਕ ਦਾ 32 ਸਾਲ ਹੈ। ਛੇਤੀ ਅਮੀਰ ਹੋਣ ਦੀ ਲਾਲਸਾ ਹੈ ਜਿਹੜੀ, ਉਹੀ ਉਹਦੇ 'ਚ ਕਾਰਨ ਸੀਗਾ। ਅਤੇ ਦੂਜੀ ਗੱਲ ਇਹ ਵੀ ਇਹਨਾਂ ਨੂੰ ਲੱਗਿਆ ਵੀ ਮਨੀ ਐਕਸਚੇਂਜ ਵਾਲੇ ਕੋਲੇ 5 ਤੋਂ 10 ਲੱਖ ਰੁਪਇਆ ਆਉਂਦਾ, ਇਹਨਾਂ ਨੇ ਜਿਹੜੇ 2 ਲੱਖ ਰੁਪਇਆ ਹੀ ਨਿਕਲਿਆ, ਇਹਨਾਂ ਦੇ ਮੁਤਾਬਕ ਬੜਾ ਘੱਟ ਪੈਸਾ ਸੀ, ਇਹਨਾਂ ਨੇ ਆਪਸ ਦੇ ਵਿੱਚ ਵੰਡ ਲਿਆ। ਅਤੇ ਉਸ ਤੋਂ ਬਾਅਦ ਇੱਕ ਕੋਲੇ ਮੋਬਾਈਲ ਜਿਹੜੇ ਇਹਨਾਂ ਦੇ ਕਹਿਣ ਮੁਤਾਬਕ ਹੈ ਵੀ 8 ਤੋਂ ਲੈ ਕੇ 10 12 ਤੱਕ ਗਿਣੇ ਨਹੀਂ, ਉਹ ਮੋਬਾਈਲ ਵੀ ਇੱਕ ਬੰਦੇ ਕੋਲ ਆ। ਉਹਦੇ ਵਿੱਚੋਂ ਅਸੀਂ ਕੁਛ ਕੁ ਹਜੇ ਬੰਦਿਆਂ ਦੇ ਨਾਂ ਤਾਂ ਨਹੀਂ ਸ਼ੇਅਰ ਕਰਦੇ ਕਿ ਉਹਨਾਂ 'ਤੇ ਅਸੀਂ ਵਰਕ ਕਰ ਰਹੇ ਹਾਂ, ਉਹਨਾਂ ਨੂੰ ਵੀ ਛੇਤੀ ਫੜ ਲਾਂਗੇ।
ਲੁਧਿਆਣਾ ਤੋਂ ਅਭਿਸ਼ੇਕ ਚਲੋਟਾ ਦੀ ਰਿਪੋਰਟ, SMZ news.